ਖਿਡਾਰੀਆਂ ਦੀ ਮਦਦ ਕਰਨ ਵਾਲੇ ਐਨ ਆਰ ਆਈ ਦਾ ਵਿਧਾਇਕ ਲਖਵੀਰ ਸਿੰਘ ਨੇ ਕੀਤਾ ਸਨਮਾਨ।
ਬੜੀ ਖੁਸ਼ੀ ਹੈ ਕਿ ਜਿਹੜੇ ਐਨ ਆਰ ਆਈ ਭਰਾ ਉਹ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੇਮਾਂ ਵਿੱਚ ਜਿਹੜਾ ਆਪਣਾ ਰੋਲ ਪੈਦਾ ਕਰ ਰਹੇ ਨੇ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਕਿ ਜਿਹੜੇ ਲੋਕ ਬਾਹਰ ਬਾਹਰਲੇ ਦੇਸ਼ਾਂ 'ਚ ਬੈਠ ਕੇ ਆਪਣੇ ਪਿੰਡ ਜਾਂ ਸ਼ਹਿਰ ਬਾਰੇ ਸੋਚ ਰਹੇ ਨੇ, ਉਹਨਾਂ ਦੇ ਪ੍ਰਤੀ ਸਰਕਾਰ ਉਹਨਾਂ ਦੀ ਰਿਸਪੈਕਟ ਕਰ ਰਹੀ ਆ, ਤਾਂ ਇਹ ਸਭ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਹੈ ਜਿਹੜੀ ਮਾਤਾ ਸੁੰਦਰੀ ਸਕੂਲ ਦੇ ਵਿੱਚ, ਉਹ ਆਏ ਸਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਅੰਡਰ ਉੱਨੀ ਫੁੱਟਬਾਲ ਕੱਪ ਕਰਾਉਂਦੇ ਆ, ਅੰਡਰ ਸਤਾਰਾਂ ਫੁੱਟਬਾਲ ਕੱਪ ਕਰਾਉਂਦੇ ਆ ਔਰ ਉਹ ਪੂਰੇ ਹਿੰਦੁਸਤਾਨ ਦੇ ਪਲੇਅਰ ਉੱਥੇ ਆਉਂਦੇ ਆ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ।
ਸਾਨੂੰ ਐਂ ਲੱਗਦਾ ਜਿਹੜੀਆਂ ਫੈਸਿਲਿਟੀਆਂ ਤੋਂ ਅਸੀਂ ਇੱਥੇ ਲੈਕ ਕੀਤਾ ਜਾਂ ਸਾਨੂੰ ਨਹੀਂ ਮਿਲੀਆਂ, ਤਾਂ ਅਸੀਂ ਜੇ ਸਾਨੂੰ ਅੱਜ ਪਰਮਾਤਮਾ ਨੇ ਫਾਈਨੈਂਸ਼ੀਅਲੀ ਸਟਰੋਂਗ ਕੀਤਾ ਤਾਂ ਅਸੀਂ ਆਪਣੇ ਜਵਾਕਾਂ ਨੂੰ ਉਹ ਫੈਸਿਲਿਟੀਆਂ ਦੇ ਸਕੀਏ ਜਿਹੜੀਆਂ ਅਸੀਂ ਸਾਨੂੰ ਨਹੀਂ ਮਿਲ ਸਕੀਆਂ। ਸਾਡੇ ਜਿੰਨੇ ਐਨ ਆਰ ਆਈ ਭਰਾ ਜਾਂ ਹੋਰ ਜਿੰਨੇ ਵੀ ਇੱਥੇ ਖੜੇ ਨੇ ਵੀਰ, ਉਹਨਾਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰੋ, ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਕਿਸੇ ਇੱਕ ਇੰਡੀਵਿਜੂਅਲ ਬੰਦੇ ਦਾ ਨਹੀਂ ਹੈ। ਇਹ ਜੇ ਆਪਾਂ ਸਾਰੇ ਕਲੈਕਟਿਵ ਐਫਰਟ ਕਰਾਂਗੇ ਤਾਂ ਆਪਾਂ ਇਹ ਚੀਜ਼ ਨੂੰ ਅੱਗੇ ਪ੍ਰਮੋਟ ਕਰ ਸਕਦੇ ਹਾਂ।
ਵਿਦੇਸ਼ ਵਿੱਚ ਰਹਿੰਦਿਆਂ ਵੀ ਆਪਣੀ ਮਿੱਟੀ ਅਤੇ ਆਪਣੇ ਲੋਕਾਂ ਨੂੰ ਪਿਆਰ ਕਰਨ ਵਾਲੇ ਐਨ ਆਰ ਆਈ ਮਨਵੀਰ ਸਿੰਘ ਦਾ ਹਲਕਾ FATEHGARH SAHIB ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਨੌਜਵਾਨ ਦੇ ਗ੍ਰਹਿ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਦੱਸਿਆ ਕਿ ਮਨਵੀਰ ਸਿੰਘ ਵੱਲੋਂ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਪੰਜਾਬ ਦੇ ਜ਼ਰੂਰਤਮੰਦ ਖਿਡਾਰੀਆਂ ਦੀ ਮਦਦ ਕੀਤੀ ਜਾ ਰਹੀ ਹੈ, ਜੋ ਕਿ ਇੱਕ ਬਹੁਤ ਵਧੀਆ ਤੇ ਨੇਕ ਉਪਰਾਲਾ ਹੈ। ਉਹਨਾਂ ਦੱਸਿਆ ਕਿ ਮਨਵੀਰ ਅਤੇ ਉਸਦੇ ਕਈ ਸਾਥੀਆਂ ਵੱਲੋਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ FATEHGARH SAHIB ਦੀ ਪਵਿੱਤਰ ਧਰਤੀ ਤੇ ਫੁੱਟਬਾਲ ਮੁਕਾਬਲੇ ਕਰਵਾ ਕੇ ਨੌਜਵਾਨਾਂ ਨੂੰ ਇੱਕ ਵਧੀਆ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਅੱਜ ਉਹਨਾਂ ਦਾ ਸਾਡੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਮਨਵੀਰ ਸਿੰਘ ਅਤੇ ਉਸਦੇ ਪਰਿਵਾਰ ਨੇ ਵਿਧਾਇਕ ਰਾਏ ਸਮੇਤ ਸਮੂਹ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਖੁਦ ਫੁੱਟਬਾਲ ਦੀ ਟੀਮ ਵਿੱਚ ਖੇਡਦੇ ਸਨ, ਜਿਸ ਕਰਕੇ ਹੁਣ ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਉਹਨਾਂ ਦੀ ਚਾਹਨਾ ਆਪਣੇ ਵਤਨ ਦੇ ਖਿਡਾਰੀਆਂ ਨੂੰ ਹੋਰ ਪ੍ਰਮੋਟ ਕਰਨ ਦੀ ਹੈ, ਜਿਸ ਕਰਕੇ ਉਹ ਸਮੇਂ-ਸਮੇਂ ਸਿਰ ਇਹ ਛੋਟੇ-ਮੋਟੇ ਉਪਰਾਲੇ ਕਰਦੇ ਰਹਿੰਦੇ ਨੇ।
ਅੱਜ ਅਸੀਂ ਸਰਦਾਰ ਮਨਵੀਰ ਸਿੰਘ ਜਿਹੜੇ ਐਨ ਆਰ ਆਈ ਨੇ, ਉਹਨਾਂ ਦੇ ਗ੍ਰਹਿ ਵਿਖੇ ਆਏ ਆ ਔਰ ਬੜੀ ਖੁਸ਼ੀ ਹੈ ਕਿ ਜਿਹੜੇ ਐਨ ਆਰ ਆਈ ਭਰਾ ਉਹ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੇਮਾਂ ਵਿੱਚ ਜਿਹੜਾ ਆਪਣਾ ਰੋਲ ਪੈਦਾ ਕਰ ਰਹੇ ਨੇ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਹੈ ਜਿਹੜੀ ਮਾਤਾ ਸੁੰਦਰੀ ਸਕੂਲ ਦੇ ਵਿੱਚ, ਉਹ ਆਏ ਸਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਅੰਡਰ ਉੱਨੀ ਫੁੱਟਬਾਲ ਕੱਪ ਕਰਾਉਂਦੇ ਆ, ਅੰਡਰ ਸਤਾਰਾਂ ਫੁੱਟਬਾਲ ਕੱਪ ਕਰਾਉਂਦੇ ਆ ਔਰ ਉਹ ਪੂਰੇ ਅ, ਹਿੰਦੁਸਤਾਨ ਦੇ ਪਲੇਅਰ ਉੱਥੇ ਆਉਂਦੇ ਆ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਇਹਨਾਂ ਵਿੱਚ ਐਨ ਆਰ ਆਈ ਭਰਾਵਾਂ ਦਾ, ਸਾਡੇ ਪ੍ਰਧਾਨ ਜੀ ਖੜੇ ਨੇ, ਸਾਰੇ ਅਕੈਡਮੀ ਦਾ ਬਹੁਤ ਵੱਡਾ ਯੋਗਦਾਨ ਹੈ। ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਫੁੱਟਬਾਲ ਕੱਪ ਹੋਣਾ ਇੱਕ ਮਾਣ ਵਾਲੀ ਗੱਲ ਹੈ। ਮੈਂ ਜਿੱਥੇ punjab sarkar ਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਾਡੇ ਐਨ ਆਰ ਆਈ ਭਰਾ ਔਰ ਸਾਡੀ ਇਸ ਅਕੈਡਮੀ ਦਾ ਧੰਨਵਾਦ ਕਰਦਾ, ਜਿਨ੍ਹਾਂ ਜਿਹੜੀਆਂ ਕਿ ਸਾਡੀ ਫੁੱਟਬਾਲ ਦੀ ਗੇਮ ਨੂੰ ਪੂਰੇ ਨੈਸ਼ਨਲ ਤੱਕ ਲੈ ਕੇ ਗਏ ਨੇ। Thank you so.
ਹਾਂਜੀ ਮਨਵੀਰ ਜੀ, ਅੱਜ ਐਮਐਲਏ ਸਾਹਿਬ ਨੇ ਤੁਹਾਨੂੰ ਸਨਮਾਨ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ MLA ਲਖਵੀਰ ਸਿੰਘ ਰਾਏ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਨੂੰ ਬਹੁਤ ਮਾਣ ਤੇ ਇੱਜ਼ਤ ਦਿੱਤਾ ਤੇ ਇਹ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਜਿਹੜੇ ਲੋਕ ਬਾਹਰ ਬਾਹਰਲੇ ਦੇਸ਼ਾਂ 'ਚ ਬੈਠ ਕੇ ਆਪਣੇ ਪਿੰਡ ਜਾਂ ਸ਼ਹਿਰ ਬਾਰੇ ਸੋਚ ਰਹੇ ਨੇ, ਉਹਨਾਂ ਦੇ ਪ੍ਰਤੀ ਸਰਕਾਰ ਉਹਨਾਂ ਦੀ ਰਿਸਪੈਕਟ ਕਰ ਰਹੀ ਆ, ਤਾਂ ਇਹ ਸਭ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੁਸੀਂ ਕੀ ਭਰੋਸਾ ਦਿੱਤਾ ਜੀ ਅੱਗੇ ਬੱਚਿਆਂ ਨੂੰ? ਜਿਹੜੇ ਐਨਆਰਆਈ ਭਾਈ ਭਾਈ ਬਾਹਰ ਬੈਠੇ ਨੇ, ਉਹ ਕੀ ਸੋਚਦੇ ਨੇ ਜੀ ਇੱਥੇ?
ਦੇਖੋ ਮੈਂ ਦੇਖੋ, ਅਸੀਂ ਉਰੇ ਫੁੱਟਬਾਲ ਖੇਡ ਕੇ ਗਏ ਹਾਂ, ਬਿੱਕਾ, ਸੰਜੂ ਭਾਜੀ ਆ, ਸਾਰੇ ਅਸੀਂ ਅਹ, ਇੱਥੇ ਖੇਡ ਕੇ ਗਏ ਹਾਂ। ਸਾਨੂੰ ਐਂ ਲੱਗਦਾ ਜਿਹੜੀਆਂ ਫੈਸਿਲਿਟੀਆਂ ਤੋਂ ਅਸੀਂ ਇੱਥੇ ਲੈਕ ਕੀਤਾ ਜਾਂ ਸਾਨੂੰ ਨਹੀਂ ਮਿਲੀਆਂ, ਤਾਂ ਅਸੀਂ ਜੇ ਸਾਨੂੰ ਅੱਜ ਪਰਮਾਤਮਾ ਨੇ ਫਾਈਨੈਂਸ਼ੀਅਲੀ ਸਟਰੋਂਗ ਕੀਤਾ ਤਾਂ ਅਸੀਂ ਆਪਣੇ ਜਵਾਕਾਂ ਨੂੰ ਉਹ ਫੈਸਿਲਿਟੀਆਂ ਦੇ ਸਕੀਏ ਜਿਹੜੀਆਂ ਅਸੀਂ ਸਾਨੂੰ ਨਹੀਂ ਮਿਲ ਸਕੀਆਂ।
ਤੇ ਹੁਣ ਕੀ ਵਿਸ਼ਵਾਸ ਦਵਾਉਂਦੇ ਹੋ ਤੁਸੀਂ?
ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਜੀ ਕਿ ਅਸੀਂ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੀ ਸਾਰੀ ਮੈਨੇਜਮੈਂਟ ਇੱਥੇ ਖੜੀ ਆ ਤੇ ਅਸੀਂ ਇਹ ਟੂਰਨਾਮੈਂਟ ਅਸੀਂ ਸ਼ੁਰੂ ਕੀਤਾ ਸੀ ਦੋ ਹਜ਼ਾਰ ਵੀਹ ਦੇ ਵਿੱਚ। ਸਾਡਾ ਇਹ ਇਸ ਸਾਲ ਪ- ਆਪਣਾ ਪੰਜਵਾਂ ਸਾਡਾ ਇਸ ਸਾਲ ਪੰਜਵਾਂ ਟੂਰਨਾਮੈਂਟ ਹੋਊਗਾ ਤੇ ਅਸੀਂ ਜਿੰਨੇ ਜੋਗੇ ਆ, ਤੇ ਮੈਂ ਆਪਣੇ ਇਲਾਕੇ ਨੂੰ, ਸਾਡੇ ਜਿੰਨੇ ਐਨ ਆਰ ਆਈ ਭਰਾ ਜਾਂ ਹੋਰ ਜਿੰਨੇ ਵੀ ਇੱਥੇ ਖੜੇ ਨੇ ਵੀਰ, ਉਹਨਾਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰੋ, ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਕਿਸੇ ਇੱਕ ਇੰਡੀਵਿਜੂਅਲ ਬੰਦੇ ਦਾ ਨਹੀਂ ਹੈ।
ਪੰਜਵਾਂ ਹੋਣਾ।
ਇਹ ਜੇ ਆਪਾਂ ਸਾਰੇ ਕਲੈਕਟਿਵ ਐਫਰਟ ਕਰਾਂਗੇ ਤਾਂ ਆਪਾਂ ਇਹ ਚੀਜ਼ ਨੂੰ ਅੱਗੇ ਪ੍ਰਮੋਟ ਕਰ ਸਕਦੇ ਹਾਂ। ਤੇ ਇੱਕ ਆਮ ਐਡਿੰਗ ਇਨਟੂ ਦਿਸ ਕਿ ਜੇ ਆਪਾਂ ਆਪਣੇ ਜਵਾਕਾਂ ਨੂੰ ਬਿਜ਼ੀ ਕਰਾਂਗੇ ਸਪੋਰਟਸ ਦੇ ਵਿੱਚ ਤਾਂ ਉਹ ਬਹੁਤ ਜ਼ਿਆਦਾ ਗਲਤ ਚੀਜ਼ਾਂ ਤੋਂ ਆਪਣੇ ਆਪ ਨੂੰ ਸੇਫ ਰੱਖਣਗੇ। ਹਾਂਜੀ, ਮੈਂ ਆਪਣੀ ਮੈਨੇਜਮੈਂਟ ਦੇ ਕੁਝ ਖਾਸ ਬੰਦਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਰਦਾਰ ਜੋਗਾ ਸਿੰਘ ਜੀ ਬਾਸ ਤਲਾਣੀਆਂ ਤੋਂ, ਸਨੀ ਚੀਮਾ ਕੈਨੇਡਾ ਤੋਂ, ਸਾਡੇ ਗੋਲਡੀ ਭਾਜੀ, ਰਣਜੀਤ ਭਾਜੀ, ਸਾਡੇ ਕੰਮੀ ਭਾਜੀ, ਸੰਜੂ ਭਾਜੀ, ਸਾਡੇ ਅਹ, ਲੈਣ ਗਰੇਵਾਲ ਤੋਂ ਸਾਡੇ ਗਰੇਵਾਲ ਪ੍ਰਮੋਟਰ ਵੀਰ ਗਰੇਵਾਲ ਵੀਰਾ, ਰਣਦੀਪ ਸਿੰਘ ਦੇਵੀ ਜੀ, ਸੋਨੀ ਕੋਚ ਤੇ ਮੇਰਾ ਵੀਰ ਕਰਨ ਸਾਨੂੰ ਬਹੁਤ ਸਪੋਰਟ ਕਰਦਾ ਮੀਡੀਆ ਵੱਲੋਂ ਤੇ ਲੋਕਾਂ ਤੱਕ ਤੁਹਾਡੇ ਥਰੂ ਸਾਡੀ ਆਵਾਜ਼ ਪਹੁੰਚਾਉਂਦਾ। Thank you so much.